ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਵਿਖੇ ਬਾਹਰੋਂ ਆਏ ਯਾਤਰੀਆਂ ਨੂੰ ਭਰਮਾ ਕੇ ਉਹਨਾਂ ਨਾਲ ਲੁੱਟ-ਖੋਹ ਕਰਨ ਵਾਲੇ ਇੱਕ ਗਿਰੋਹ ਦਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਪੁਲਿਸ ਦੇ ਵੱਲੋਂ ਲੁੱਟ-ਖੋਹ ਕਰਨ ਵਾਲੇ ਦੋ ਨੌਜਵਾਨ ਅਤੇ ਉਹਨਾਂ ਦੀਆਂ ਦੋਵੇਂ ਪਤਨੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਥਾਣਾ ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰਪਾਲ ਸਿੰਘ ਦੱਸਿਆ ਕਿ ਰਾਜਦੀਪ, ਜੋ ਕਿ ਉੱਤਰਾਖੰਡ ਤੋਂ ਅੰਮ੍ਰਿਤਸਰ ਘੁੰਮਣ ਲਈ ਆਇਆ ਸੀ, ਦੋਸ਼ੀ ਜੋ ਕਿ ਈ ਰਿਕਸ਼ਾ ਚਲਾਉਂਦੇ ਸਨ, ਇਹਨਾਂ ਨੂੰ ਕਹਿ ਕੇ ਕਿ ਅਸੀਂ ਤੁਹਾਨੂੰ ਅੰਮ੍ਰਿਤਸਰ ਦੇ ਹੋਰ ਮੰਦਿਰ ਵਿਖਾਉਂਦੇ ਹਾਂ, ਇਹ ਕਹਿ ਕੇ ਕਿਸੇ ਸੁਨਸਾਨ ਜਗ੍ਹਾ ਤੇ ਆਪਣੇ ਨਾਲ ਲੈ ਕੇ ਚਲੇ ਗਏ ਅਤੇ ਦਾਤਰ ਵਿਖਾ ਕੇ ਉਸ ਦੇ ਕੋਲੋਂ ਸਾਢੇ ਅਠਾਰਾਂ ਹਜ਼ਾਰ ਰੁਪਏ ਨਕਦੀ ਅਤੇ ਸੋਨੇ ਗਹਿਣੇ, ਮੋਬਾਈਲ ਫੋਨ ਅਤੇ ਸਮਾਰਟ ਘੜੀ ਆਦਿ ਖੋਹ ਕੇ ਫਰਾਰ ਹੋ ਗਏ। ਪਰ ਉੱਥੇ ਹੀ ਪੁਲਿਸ ਨੇ ਆਧੁਨਿਕ ਟੈਕਨੋਲੋਜੀ ਇਸਤੇਮਾਲ ਕਰਦਿਆਂ ਹੋਇਆਂ ਇਹਨਾਂ ਦੋਸ਼ੀਆਂ ਦਾ ਮੋਬਾਈਲ ਟਰੇਸ ਕਰਕੇ ਦੋਸ਼ੀਆਂ ਨੂੰ ਕਾਬੂ ਕਰਨ ਦੀ ਸਫਲਤਾ ਪ੍ਰਾਪਤ ਕੀਤੀ ਹੈ। ਫੜੇ ਗਏ ਦੋਸ਼ੀਆਂ ਵਿੱਚ ਪ੍ਰਭਜੀਤ ਸਿੰਘ ਅਤੇ ਜੋਬਨਪ੍ਰੀਤ ਸਿੰਘ ਅਤੇ ਇਹਨਾਂ ਦੋਵਾਂ ਦੀਆਂ ਪਤਨੀਆਂ ਵੀ ਸ਼ਾਮਲ ਹਨ। ਉੱਥੇ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਦੋਸ਼ੀ ਯਾਤਰੀਆਂ ਨੂੰ ਈ ਰਿਕਸ਼ੇ ਬਿਠਾ ਕੇ ਕਿਸੇ ਸੁਨਸਾਨ ਜਗ੍ਹਾ ਲੈ ਜਾਂਦੇ ਸਨ ਅਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਪੁਲਿਸ ਨੇ ਕਿਹਾ ਹੈ ਕਿ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਹਨਾਂ ਨੂੰ ਉਮੀਦ ਹੈ।
ਇਹ ਮਾਮਲਾ ਇਹ ਹੈ ਜੀ, ਸਤਾਰਾਂ ਚਾਰ ਪੱਚੀ ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ, ਉੱਤਰਾਂਚਲ ਤੋਂ ਹੈ, ਪਰਿਵਾਰ ਸਮੇਤ ਦੁਰਗਿਆਣਾ ਮੰਦਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ, ਉਹ ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵੱਖ-ਵੱਖ ਮੰਦਿਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਵਾਇਆ ਦਬੁਰਜੀ ਕਿਲ੍ਹਾ ਮੇਗਾ ਵਾਲੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੂਤਾਂ ਨੂੰ ਜਾਂਦੀ, ਉਹਦੇ 'ਤੇ ਲੈ ਗਏ। ਉੱਥੇ ਦਾਤਰ ਦੀ ਨੋਕ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ ਅਠਾ ਸਾਢੇ ਕੁ ਅਠਾਰਾਂ ਹਜ਼ਾਰ ਰੁਪਈਆ, ਗੋਲਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ, ਘੜੀ, ਸਾਰਾ ਕੁਛ ਇਹ ਲੁੱਟ ਕੇ ਤੇ ਭੱਜ ਗਏ। ਇਹ ਉੱਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਆ ਕਿਲ੍ਹੇ ਮੇਗੇ ਆ ਕੇ ਉੱਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਕੰਟਰੋਲ ਦੇ ਉੱਤੋਂ ਪਤਾ ਲੱਗਿਆ। ਉੱਥੋਂ ਫਿਰ ਅਸੀਂ, ਮੈਂ ਤੇ ਐਸ ਐਚ ਓ ਸਾਹਿਬ ਦੋਨੇ ਹੀ ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਪਹੁੰਚ ਕੇ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ। ਅਸੀਂ ਫਿਰ ਟੈਕਨਾ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂਹ ਤੋਂ ਗਾਂਹ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ, ਆਪਣੇ ਪ੍ਰਭਜੀਤ ਤੇ ਮੂਦਲਾਂ ਦਾ ਤੇ ਜੋਬਨਪ੍ਰੀਤ ਹੈਗਾ ਫਤਿਹਪੁਰ ਰਾਜਪੂਤਾ ਹੁਣ ਰਹਿੰਦਾ ਹੈ ਪਿੱਛੋਂ ਨਵੇਂ ਪਿੰਡ ਦਾ, ਇਹ ਫਿਰ ਦੋ ਦੋਨੇ ਅਰੈਸਟ ਕਰ ਲਏ।
ਹੁਣ ਤੱਕ ਕੀ ਮਾਮਲਾ ਇਹਨਾਂ ਦਾ ਦਰਜ ਕੀਤਾ ਗਿਆ?
ਬਸ ਇਹੀ ਸੀ, ਇਹਨਾਂ ਨੇ ਬ- ਇਹੀ ਵਾਰਦਾਤਾਂ ਕਰਦੇ ਆ। ਈ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ, ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ, ਉਹ ਫਿਰ ਸੁ- ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ।
ਕੋਈ ਹਥਿਆਰ ਵੀ ਮਿਲੇ ਇਹਨਾਂ ਨੂੰ?
ਹਥਿਆਰ ਨਹੀਂ, ਕੋਈ ਦੂਜਾ ਹਥਿਆਰ ਨਹੀਂ ਗਾ। ਬੇਸਿਕਲੀ ਇਹਨਾਂ ਨੇ ਉਹਦੇ ਤੇ ਅ, ਆਪਣੇ ਕਿਰਚ ਜਿਹੜੀ ਆ ਉਹ ਮਿਲ ਗਈ ਆ, ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ।
ਕਿਰਚ ਕਿਰਚ ਮਿਲ ਗਈ।
ਪਹਿਲਾਂ ਵੀ ਕੋਈ ਇਹਨਾਂ ਦਾ ਮਾਮਲਾ ਦਰਜ ਹੈ?
ਪਹਿਲਾਂ ਅਜੇ ਹੁਣ ਚੈੱਕ ਕਰਾਉਂਦੇ ਆ ਜੀ, ਪਹਿਲਾਂ ਦਾ ਅਜੇ ਕਲੀਅਰ ਕਰ ਰਹੇ ਆ, ਆਪਣੇ ਥਾਣੇ ਤੋਂ ਉੱਧਰੋਂ ਮਜੀਠੇ ਤੋਂ ਪਤਾ ਕਰਾ ਰਹੇ ਆ। ਤੇ ਇੱਕ ਨੋਵਾ ਖੋਈ ਆ ਪਹਿਲਾਂ ਇਹਨਾਂ ਨੇ, ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ।
ਇੱਕ ਪਰਚਾ ਹੈਗਾ ਸਰ ਨੋਵਾ ਕੋਈ ਇਹਨਾਂ ਨੂੰ।
ਬਰਾਮਦਗੀ ਹੋ ਗਈ ਸਰ?
ਹਾਂ, ਬਰਾਮਦਗੀ ਜਿਹੜੀ ਹੈ ਸਾਰੀ ਆ, ਉਹਦੇ ਵਿੱਚ ਇਹਨਾਂ ਦਾ ਮੋਬਾਈਲ ਟੋਟਲ ਦੀ ਟੋਟਲ ਬਰਾਮਦਗੀ ਹੋ ਗਈ।
ਟੋਟਲ ਬਰਾਮਦਗੀ ਹੋ ਗਈ।
ਪੰਜ ਸੌ ਰੁਪਈਆ ਘੱਟ ਵਾ, ਉਹ ਇਹਨਾਂ ਨੇ ਖਰਚ ਲਿਆ ਸੀ। ਬਾਕੀ ਅਠਾਰਾਂ ਹਜ਼ਾਰ ਰੁਪਈਆ ਕੈਸ਼, ਘੜੀ ਇੱਕ ਇਹਨਾਂ ਦੀ ਹੈਗੀ ਸਮਾਰਟ ਵਾਚ ਆ, ਫਿਰ ਮੋਬਾਈਲ, ਈਅਰ ਰਿੰਗਸ ਹੈਗੀਆਂ, ਮੰਗਲ ਸੂਤਰ ਆ, ਗੋਲਡ ਰਿੰਗਸ ਡਾਇਮੰਡ ਦੀਆਂ ਦੋ ਆ, ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ।
ਇਹਨਾਂ ਦੇ ਘਰ ਦੇ ਵੀ ਇਸ
ਹਾਂ, ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਵੀ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ। ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਾਬਾ ਵੇਚਦੀਆਂ ਇਹਨਾਂ ਦੀਆਂ ਘਰ ਦੀਆਂ ਜਾ ਕੇ ਸਮਾਨ। ਇਹ ਫਤਿਹਪੁਰ ਰਾਜਪੂਤਾਂ ਤੋਂ ਆਪਣੇ ਗੇਟ ਲਾਗਿਓ ਸਾਨੂੰ ਫਿਰ ਇਹ ਮਿਲ ਗਈਆਂ, ਇਹ ਸੋਨਾ ਵੇਚਣ ਹੀ ਜਾ ਰਹੀਆਂ ਸੀ। ਇਹ ਦੋਨੀ ਜਨਾਨੀਆਂ ਵੀ ਅਰੈਸਟ ਕਰ ਲਈਆਂ।